Janta Di Awaz ਚੈਨਲ ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਆ। ਇਸ ਵਕਤ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਵੇਂ ਅੱਜ ਤੱਕ ਅਲੱਗ-ਅਲੱਗ ਤੁਹਾਨੂੰ ਅਸੀਂ ਵੀਡੀਓ ਦਿਖਾਈਆਂ ਨਹੀਂ ਆ, ਤੇ ਅੱਜ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ ਕਿ ਇਹ ਜਿਹੜਾ ਅ, ਤੁਸੀਂ ਦੇਖ ਸਕਦੇ ਹੋ ਕਿ ਘੱਗਰ ਸਾਈਨ ਪਿਆ ਜਿਹੜਾ, ਅ, ਜਿਵੇਂ ਕਿ ਆਪਾਂ ਕਹਿ ਦਈਏ Interlock ਟਾਈਲਾਂ ਦੇ ਵਿੱਚ ਯੂਜ਼ ਕੀਤਾ ਜਾਂਦਾ। ਤਾਂ ਜਿਹੜੀ ਇਹ ਦੁਕਾਨਾਂ ਨੇ ਇਹ ਕਿਰਾਏ ਲਈ ਖਾਲੀ ਨੇ। ਅਸੀਂ ਤੁਹਾਨੂੰ ਦਿਖਾ ਦਈਏ ਕਿ ਇਹ ਤਿੰਨ ਦੁਕਾਨਾਂ ਨੇ ਤੇ ਦੁਕਾਨਾਂ ਵੀ ਕਾਫੀ ਚੌੜੀਆਂ ਖੁੱਲ੍ਹੀਆਂ ਕਹਿ ਦਈਏ ਆਪਾਂ, ਕਾਫੀ ਖੁੱਲ੍ਹੀਆਂ ਤੇ ਵੱਡੀਆਂ ਦੁ- ਚਾਰੇ ਦੁਕਾਨਾਂ ਨੇਗੀਆਂ। ਇਹ ਚਾਰੇ ਦੁਕਾਨਾਂ ਨੇ ਜਿਹੜੀਆਂ ਖਾਲੀ ਪੜੀਆਂ ਨੇ ਇਸ ਵਕਤ। ਤਾਂ ਕੋਈ ਵੀ ਵੀਰ ਨੇ ਅ, ਜੇਕਰ ਆਪਣੇ ਕਾਰੋਬਾਰ ਦੇ ਲਈ ਇਹ ਦੁਕਾਨਾਂ ਲੈਣੀਆਂ ਚਾਹੁੰਦਾ ਗਾ ਤਾਂ ਇਹ ਦੁਕਾਨਾਂ ਨੂੰ ਲੈ ਸਕਦਾ। ਅਸੀਂ ਤੁਹਾਨੂੰ ਦਿਖਾ ਦਈਏ ਕਿ ਇਸ ਜਗ੍ਹਾ ਦੇ ਉੱਤੇ Interlock ਦਾ ਜਿਹੜਾ ਕੰਮ ਉਹ ਵੀ ਸ਼ੁਰੂ ਕੀਤਾ ਗਿਆ ਸੀਗਾ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਪ੍ਰੋਪਰ ਸਮਾਨ ਪਿਆ, Interlock ਤਿਆਰ ਕੀਤੀ ਗਈ ਹੈ। ਤਾਂ ਇਹ ਵੀ ਕਾਫੀ ਖੁੱਲ੍ਹਾ ਹੈ, ਜਿਹੜੀ ਇਹ ਜਗ੍ਹਾ ਕਾਫੀ ਖੁੱਲ੍ਹੀ ਹੈ। ਇਹ ਜਿਹੜਾ Interlock ਦਾ ਕੰਮ ਚੱਲਦਾ ਸੀ, ਤੁਸੀਂ ਦੇਖ ਸਕਦੇ ਹੋ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਕੰਮ ਇਹ ਚਲਾਇਆ ਗਿਆ ਸੀ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ Interlock ਇਹ ਟਾਈਲਾਂ ਸੀ ਬਣਦੀਆਂ ਤੇ ਇਹ ਮਸ਼ੀਨ ਖੜ੍ਹੀ ਆ ਉਸੇ ਤਰ੍ਹਾਂ ਹੀ। ਦੇਖ ਸਕਦੇ ਹੋ ਇਹ ਮਿਕਸਚਰ ਦੀਆਂ ਤਸਵੀਰਾਂ ਨੇ। ਪ੍ਰੋਪਰ ਇਹਨੂੰ ਚਲਾਉਣ ਦੇ ਲਈ ਇਹਦੇ ਲਈ ਪੂਰਾ ਪ੍ਰਬੰਧ ਕੀਤਾ ਗਿਆ, ਇਹ ਤੁਸੀਂ ਦੇਖ ਸਕਦੇ ਹੋ। ਤੇ ਪ੍ਰੋਪਰ ਤਰੀਕੇ ਦੇ ਨਾਲ, ਬਹੁਤ ਵਧੀਆ ਤਰੀਕੇ ਦੇ ਨਾਲ ਇਹਨੂੰ ਚਲਾਇਆ ਗਿਆ। ਤਾਂ ਅਸਾਂ ਤੁਹਾਨੂੰ ਇਹ ਦੱਸ ਦਈਏ ਕਿ ਅ- ਆਪਾਂ ਸਾਰੇ ਜਾਣਦੇ ਹਾਂ ਕਿ ਹਾੜੀ ਦਾ ਸੀਜ਼ਨ ਚੱਲ ਰਿਹਾ ਸੀ। ਹਾੜੀ ਦੇ ਸੀਜ਼ਨ ਦਾ ਕਰਕੇ ਇਸ ਕੰਮ ਦੇ ਵਿੱਚ ਥੋੜ੍ਹੀ ਦਿੱਕਤ ਆਈ, ਜਿਵੇਂ ਆਪਾਂ ਕਹਿ ਦਈਏ ਕਿ ਲੇਬਰ ਪੱਖੋਂ ਦਿੱਕਤ ਆਈ, ਔਰ ਜਿਨ੍ਹਾਂ ਨੇ ਇਸ ਕੰਮ ਨੂੰ ਸ਼ੁਰੂ ਕੀਤਾ ਤਾਂ ਉਹਨਾਂ ਨੂੰ ਕੈਨੇਡਾ ਵਾਪਸ ਜਾਣਾ ਪੈਣਾ, ਤੇ ਇਸ ਲਈ ਉਹਨਾਂ ਜਿਹੜੀਆਂ ਦੁਕਾਨਾਂ ਨੇ ਇਹ ਜਿਹੜਾ ਇਹ ਕਿਰਾਏ 'ਤੇ ਦੇਣ ਦਾ ਫੈਸਲਾ ਕੀਤਾ। ਕੋਈ ਵੀ ਵੀਰ ਜੇਕਰ ਇਹਦਾ ਚਾਹਵਾਨ ਹੈ ਤਾਂ ਇਹ ਸਾਡੇ ਦਿੱਤੇ ਹੋਏ ਕੰਟੈਕਟ ਨੰਬਰਾਂ 'ਤੇ ਕੰਟੈਕਟ ਕਰ ਸਕਦਾ ਹੈ। ਤਾਂ ਅਸੀਂ ਤੁਹਾਨੂੰ ਸਹੂਲਤਾਂ ਦਿਖਾਈ ਦਿੱਤੀਆਂ ਨੇ ਕਿ ਇਸ ਦੇ ਵਿੱਚ ਕਿੰਨੀਆਂ ਸਹੂਲਤਾਂ ਨੇ। ਤੁਸੀਂ ਦੇਖ ਸਕਦੇ ਹੋ ਜਿਵੇਂ ਪਾਣੀ ਲਈ ਡੰਪ ਬਣਿਆ ਹੋਇਆ, ਬਾਥਰੂਮ ਵਗੈਰਾ, ਫਲੱਸ਼ ਲੈਟਰਿਨ ਵਗੈਰਾ ਸਾਰਾ ਪ੍ਰੋਪਰ ਬਣਿਆ ਹੋਇਆ। ਜੇਕਰ ਕੋਈ ਵੀ ਬੰਦਾ ਆਪਣੇ ਪਰਿਵਾਰ ਸਮੇਤ ਆ ਕੇ ਇੱਥੇ ਰਹਿਣਾ ਚਾਹੁੰਦਾ ਤਾਂ ਆਪਣੇ ਪਰਿਵਾਰ ਪਰਿਵਾਰ ਸਮੇਤ ਆ ਕੇ ਰਹਿ ਵੀ ਸਕਦਾ। ਜਿਵੇਂ ਆਪਾਂ ਦਿਖਾ ਦਈਏ ਕਿ ਇਹ ਦਫ਼ਤਰ ਬਣਿਆ, ਰਸੋਈ ਬਣੀ ਹੋਈ ਆ, ਪ੍ਰੋਪਰ ਤਰੀਕੇ ਦੇ ਨਾਲ ਬੰਦਾ ਇੱਥੇ ਆਪਦਾ ਖਾਣ ਪੀਣ ਦਾ ਜਿਹੜਾ ਸਮਾਨ ਹੈ ਉਹਨੂੰ ਬਣਾ ਸਕਦਾ, ਆਪਣੇ ਪਰਿਵਾਰ ਸਮੇਤ ਰਹਿ ਸਕਦਾ ਗਾ। ਤਾਂ ਇਹ ਜਿਹੜਾ ਪ੍ਰੋਪਰ ਜਿਹੜਾ ਕੰਮ ਚੱਲ ਰਿਹਾ ਸੀਗਾ, ਤਾਂ ਤੁਸੀਂ ਤੁਹਾਨੂੰ ਦੱਸਿਆ ਕਿ ਹਾੜੀ ਦਾ ਸੀਜ਼ਨ ਕਰਕੇ ਜਿਹੜੀ ਲੇਬਰ ਦੀ ਦਿੱਕਤ ਆਉਣ ਕਰਕੇ ਇਹ ਕੰਮ ਦੇ ਵਿੱਚ ਰੁਕਾਵਟ ਪੈ ਗਈ। ਇਸ ਲਈ ਉਹਨਾਂ ਨੂੰ ਇਹ ਜਿਹੜਾ ਕੰਮ ਹੈ ਰੋਕਣਾ ਪਿਆ ਤੇ ਉਹਨਾਂ ਨੇ ਆਪਣਾ ਮਨ ਬਣਾ ਲਿਆ ਕਿ ਅਸੀਂ ਜਿਹੜਾ ਇਹ ਕੰਮ ਕਿਰਾਏ 'ਤੇ ਦੇਣ ਦੇ ਲਈ ਉਹਨਾਂ ਨੇ ਆਪਣਾ ਕੰਟੈਕਟ ਨੰਬਰ ਵੀ ਦਿੱਤਾ ਗਾ। ਜੇਕਰ ਕੋਈ ਵੀ ਵੀਰ ਚਾਹਵਾਨ ਹੋਵੇ ਤਾਂ ਇਸ ਜਗ੍ਹਾ ਨੂੰ ਕਿਰਾਏ 'ਤੇ ਲੈਣ ਦਾ ਚਾਹਵਾਨ ਹੋਵੇ ਤਾਂ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰ ਸਕਦਾ ਹੈ।